ਪਰੇ ਕਰ।
ਯਾਰ ਕੁਝ ਨਹੀਂ ਹੁੰਦਾ, ਇੱਥੇ ਚਲਾਉਣਾ ਮੈਂ।
ਮਾਰ ਲੈ ਜਿੱਥੇ ਮਰਜ਼ੀ, ਮੇਰੇ ਵੱਲੋਂ ਤਾਂ ਜਿੱਥੇ ਮਰਜ਼ੀ ਚਲਾਈ ਜਾ। ਉਹ ਹਰਾਮ ਜਾਦੇ, ਪਰੇ ਕਰ ਇਹਨੂੰ।
ਡੈਡੀ, ਮੇਰੀ ਗੱਲ ਸੁਣ, ਸ਼ਗਨ ਕਰਨਾ ਸੁੱਖਿਆ ਸੀਗਾ ਮੈਂ ਯਾਰ, ਸੁੱਖਿਆ ਸੀਗਾ ਯਾਰ।
ਇਹ ਲੈ। ਪਰ ਸੁੱਕੇ ਤਾਂ ਲੂਗੇ ਸੁਕਾਉਣੀ ਹੈ ਪੂਰੀ ਆਲਾ ਦੁਆਲਾ।
ਇਹ ਸੁੱਖਿਆ ਸੀਗਾ ਕਿ ਕਦੇ ਕਿ ਜ਼ਿੰਦਗੀ 'ਚ ਬੜਾ ਪਟਾਕਾ ਨਹੀਂ ਸੀ ਚਲਾਇਆ, ਅੱਜ ਬੜੇ ਪਟਾਕੇ ਵਜਾਉਣ ਜੋਗੇ ਹੋਵੇ ਦੇਖੋ।
ਚਾਚਾ ਦਾ ਲਾਗ।
ਉਹ ਤੇ ਲਾਊਗਾ ਹੁਣ ਆਪੇ, ਮੇਰੇ ਤੋਂ ਤਾਂ ਪਿੱਛੇ ਨੂੰ ਵੀ ਨਹੀਂ ਹਟਣਾ।
ਲਾ ਕੇ ਤੁਸੀਂ ਲਾਉਣੀ ਆ।
ਉਹ ਮੈਂ ਨਹੀਂ ਭਰਾਵਾ ਲਾਉਣੀ, ਮੇਰੇ ਤੋਂ ਨੀ ਪਿੱਛੇ ਹਟ ਹੁੰਦਾ ਹੁੰਦਾ।
ਡੈਡੀ ਯਾਰ।
ਚਾਚਾ ਲਾ ਯਾਰ।
ਆ ਜਾ।
ਇਹ ਚ ਹੌਸਲੇ ਨਹੀਂ ਚੱਲਦਾ, ਇਹ ਲੇਟ ਚੱਲਦਾ।
ਆ ਦੇਖੋ, ਜ਼ਿੰਦਗੀ 'ਚ ਕਦੇ ਪਟਾਕਾ ਨਹੀਂ ਸੀ ਚਲਾਇਆ।
ਡੈਡੀ ਨੂੰ ਰਸਕਾਲੇ ਆ।
ਚਲੋ, ਰੁਕੋ ਰੁਕੋ, ਓ ਡੈਡੀ ਰੁਕੋ।
ਉਹ ਮੈਂ ਫੀਤਾ ਸਿੱਧਾ ਕਰ ਲਵਾਂ।
ਰੁਕਦਾ ਜਾ ਯਾਰ।
ਫੀਤਾ ਤਾਂ ਸਿੱਧਾ ਕਰਾਂ।
ਉਹ ਸਿੱਧਾ ਹੀ ਆ। ਰਾਮ ਰਾਮ ਸੱਬੇ ਬਾਈਆਂ ਤੇ, ਰਾਮ ਰਾਮ।
ਰਾਮ ਰਾਮ।
ਸੱਬੇ ਬਾਈਆਂ ਤੇ।
ਸੱਬੇ ਬਾਈਆਂ ਤੇ।
ਚੱਲ।